wishav warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਨਵਜੋਤ ਕੌਰ ਸਿੱਧੂ ਇੱਕ ਵਾਰ ਫਿਰ ਤੋਂ ਸਿਆਸਤ ਦੇ ਵਿੱਚ ਐਕਟਿਵ ਹੋਣ ਜਾ ਰਹੇ ਨੇ। ਉਹਨਾਂ ਵੱਲੋਂ ਆਪਣੇ ਹਲਕੇ ਦੇ ਵਿੱਚ ਐਕਟੀਵਿਟੀਜ਼, ਸਿਆਸੀ ਐਕਟੀਵਿਟੀਜ਼ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਲਗਾਤਾਰ ਵਰਕਰਾਂ ਦੇ ਨਾਲ ਮਿਲ ਰਹੇ ਨੇ ਨਵਜੋਤ ਕੌਰ ਸਿੱਧੂ। ਤਿਲਕ ਨਗਰ, ਅੰਮ੍ਰਿਤਸਰ ਦੇ ਤਿਲਕ ਨਗਰ ਵਿਖੇ ਕਾਂਗਰਸੀ ਵਰਕਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਕਾਂਗਰਸੀ ਵਰਕਰਾਂ ਨੂੰ ਮਿਲਣ ਦੇ ਲਈ ਪਹੁੰਚੇ ਨੇ ਨਵਜੋਤ ਕੌਰ ਸਿੱਧੂ ਤੇ ਇਲਾਕੇ ਦੇ ਵਿੱਚ ਲੋਕਾਂ ਦੇ ਨਾਲ ਮਿਲਦੇ ਹੋਏ ਨਜ਼ਰ ਆਏ ਨੇ। ਸੋ ਇੱਕ ਵਾਰ ਫਿਰ ਤੋਂ ਨਵਜੋਤ ਕੌਰ ਸਿੱਧੂ ਸਿਆਸੀ ਤੌਰ ਤੇ ਐਕਟਿਵ ਨਜ਼ਰ ਆ ਰਹੇ ਨੇ। ਇਸ ਮੌਕੇ ਨਵਜੋਤ ਕੌਰ ਸਿੱਧੂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ। ਉਹਨਾਂ ਨੇ ਦਾਅਵਾ ਕੀਤਾ ਹੈ ਕਿ 2027 ਦੀਆਂ ਵਿਧਾਨ ਸਭਾ ਚੋਣਾਂ ਉਹ ਲੜਨ ਜਾ ਰਹੇ ਨੇ। 2027 ਦੇ ਵਿੱਚ ਸਿਆਸੀ ਤੌਰ ਤੇ ਐਕਟਿਵ ਵੀ ਰਹਿਣਗੇ ਅਤੇ ਵਿਧਾਨ ਸਭਾ ਦੀਆਂ ਚੋਣਾਂ ਵੀ ਲੜਨਗੇ। ਸੋ ਇਸੇ ਦੇ ਲਈ ਨਵਜੋਤ ਕੌਰ ਸਿੱਧੂ ਦੇ ਵੱਲੋਂ ਇਹ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ। ਵਰਕਰਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਵਰਕਰਾਂ ਨੂੰ ਮਿਲਿਆ ਜਾ ਰਿਹਾ ਤੇ ਦਾਅਵਾ ਵੀ ਕੀਤਾ ਗਿਆ ਉਹਨਾਂ ਵੱਲੋਂ ਕਿ ਇਹ ਚੋਣਾਂ ਉਹ ਜ਼ਰੂਰ ਜਿੱਤਣਗੇ। ਤੁਹਾਨੂੰ ਦੱਸ ਦਈਏ, ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਪਿਛਲੇ ਕਾਫੀ ਸਮੇਂ ਤੋਂ ਐਕਟਿਵ ਨਹੀਂ ਸਨ, ਕਾਂਗਰਸ ਦੇ ਵਿੱਚ ਵੀ ਪ੍ਰੋਗਰਾਮਾਂ 'ਚ ਵੀ ਸ਼ਾਮਲ ਨਹੀਂ ਹੋ ਰਹੇ ਤੇ ਉਸ ਵੈਸੇ ਵੀ ਸਿਆਸੀ ਤੌਰ ਤੇ ਉਹਨਾਂ ਦੀ ਐਕਟੀਵਿਟੀ ਬਹੁਤ ਘੱਟ ਨਜ਼ਰ ਆਈ, ਕਿਉਂਕਿ ਵਿੱਚ ਵਿਚਾਲੇ ਉਹ ਕ੍ਰਿਕਟ ਦੀ ਕਮੈਂਟਰੀ ਕਰਨ ਚੱਲ ਗਏ ਤਾਂ ਉਸ ਤੋਂ ਬਾਅਦ ਉਹਨਾਂ ਦੀ ਸਿਆਸਤ ਦੇ ਵਿੱਚ ਜਿਹੜੀ ਸ਼ਮੂਲੀਅਤ ਹੈ ਉਹ ਕਾਫੀ ਘਟੀ ਹੈ। ਪਿਛਲੇ ਕਾਫੀ ਸਮੇਂ ਤੋਂ ਨਵਜੋਤ ਸਿੰਘ ਸਿੱਧੂ ਸਿਆਸੀ ਤੌਰ ਤੇ ਐਕਟਿਵ ਨਜ਼ਰ ਨਹੀਂ ਆਏ, ਪਰ ਨਵਜੋਤ ਕੌਰ ਸਿੱਧੂ ਦੀ ਇਸ ਐਕਟੀਵਿਟੀ ਤੋਂ ਸਿਆਸੀ ਤੌਰ ਤੇ ਜਿਸ ਤਰ੍ਹਾਂ ਉਹ ਐਕਟਿਵ ਹੋਏ ਨੇ ਨਵਜੋਤ ਕੌਰ ਸਿੱਧੂ, ਤੇ ਹੁਣ ਲੱਗਦਾ ਹੈ ਕਿ ਜਲਦ ਹੀ ਨਵਜੋਤ ਸਿੰਘ ਸਿੱਧੂ ਵੀ ਸਿਆਸੀ ਮੈਦਾਨ ਦੇ ਵਿੱਚ ਨਜ਼ਰ ਆਉਣਗੇ ਅਤੇ ਜ਼ਰੂਰ ਚੋਣ ਪ੍ਰਚਾਰ ਕਰਦੇ ਹੋਏ ਵੀ ਨਜ਼ਰ ਆ ਸਕਦੇ ਨੇ। ਜਿਵੇਂ ਕਿ ਨਵਜੋਤ ਕੌਰ ਸਿੱਧੂ ਵੱਲੋਂ ਦਾਅਵਾ ਕੀਤਾ ਗਿਆ ਕਿ ਜਲਦ ਹੀ ਨਵਜੋਤ ਸਿੰਘ ਸਿੱਧੂ ਵੀ ਸਿਆਸੀ ਪਿੜ ਦੇ ਵਿੱਚ ਨਜ਼ਰ ਆਉਣਗੇ, ਸਿਆਸਤ ਦੇ ਵਿੱਚ ਲੋਕਾਂ ਦੇ ਨਾਲ ਮਿਲਦੇ ਹੋਏ ਨਜ਼ਰ ਆਉਣਗੇ ਤੇ ਪ੍ਰਚਾਰ ਕਰਦੇ ਹੋਏ ਵੀ ਨਜ਼ਰ ਆ ਸਕਦੇ ਨੇ। ਸੋ ਨਵਜੋਤ ਕੌਰ ਸਿੱਧੂ ਜਿੱਥੇ ਲੋਕਾਂ ਦੇ ਨਾਲ ਮਿਲ ਰਹੇ ਨੇ, ਆਪਣੇ ਹਲਕੇ ਦੇ ਵਿੱਚ ਲੋਕਾਂ ਦੇ ਵਿੱਚ ਵਿਚਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਹੈ, ਉੱਥੇ ਹੀ ਉਹਨਾਂ ਨੇ ਸਰਕਾਰ ਦੇ ਉੱਤੇ ਵੀ ਸਿਆਸੀ ਨਿਸ਼ਾਨਾ ਬੰਨਿਆ, ਸਰਕਾਰ ਦੇ ਉੱਤੇ ਵੀ ਇਲਜ਼ਾਮ ਲਗਾਏ ਨੇ ਵਾਅਦੇ ਨਾ ਪੂਰੇ ਕਰਨ ਦੇ, ਖਾਸ ਤੌਰ ਤੇ ਬੇਰੁਜ਼ਗਾਰੀ ਤੇ ਨਸ਼ਿਆਂ ਵਰਗੇ ਮੁੱਦਿਆਂ ਦੇ ਉੱਤੇ ਸਰਕਾਰ ਨੂੰ ਘੇਰਦੇ ਹੋਏ ਵੀ ਨਜ਼ਰ ਆਏ ਨੇ ਨਵਜੋਤ ਕੌਰ ਸਿੱਧੂ। ਤੁਹਾਨੂੰ ਦੱਸ ਦਈਏ ਕਿ ਨਵਜੋਤ ਸਿੰਘ ਸਿੱਧੂ ਅਤੇ ਨਵਜੋਤ ਕੌਰ ਸਿੱਧੂ ਪਿਛਲੇ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਐਕਟਿਵ ਨਹੀਂ ਰਹੇ। ਇਸ ਦਾ ਵੱਡਾ ਕਾਰਨ ਇਹ ਹੈ ਕਿ ਪਹਿਲਾਂ ਤਾਂ ਨਵਜੋਤ ਸਿੰਘ ਸਿੱਧੂ ਅਤੇ ਉਹਨਾਂ ਦੀ ਪਤਨੀ ਜਿਹੜੀ ਬਿਮਾਰੀ ਕਾਰਨ ਵਿਅਸਤ ਰਹੇ ਨੇ। ਨਵਜੋਤ ਕੌਰ ਸਿੱਧੂ ਦਾ ਲੰਮੇ ਸਮੇਂ ਤੱਕ ਇਲਾਜ ਚੱਲ ਰਿਹਾ ਹੈ, ਕੈਂਸਰ ਵਰਗੀ ਨਾਮੁਰਾਦ ਬਿਮਾਰੀ ਤੋਂ ਪੀੜਤ ਰਹੇ ਨੇ, ਲੰਮੇ ਸਮੇਂ ਤੱਕ ਇਲਾਜ ਵੀ ਚੱਲਿਆ। ਸੋ ਇਲਾਜ ਦੇ ਦੌਰਾਨ ਵੀ ਉਹ ਕਾਫੀ ਪੂਰਾ ਪਰਿਵਾਰ ਹੀ ਇੱਕ ਖਾਸ ਤਰ੍ਹਾਂ ਦੇ ਮਾਨਸਿਕ ਸਥਿਤੀ 'ਚ ਉਹ ਗੁਜ਼ਰਿਆ, ਜਿਸ ਕਾਰਨ ਸਿਆਸਤ ਵੀ ਉਹ ਰੈਗੂਲਰ ਨਹੀਂ ਕਰ ਸਕੇ। ਸੋ ਹੁਣ ਨਵਜੋਤ ਕੌਰ ਸਿੱਧੂ ਪੂਰੀ ਤਰ੍ਹਾਂ ਦੇ ਨਾਲ ਤੰਦਰੁਸਤ ਹੋ ਚੁੱਕੇ ਨੇ, ਇੱਕ ਵਾਰ ਫਿਰ ਤੋਂ ਸਿਆਸਤ ਦੇ ਵਿੱਚ ਦੁਬਾਰਾ ਤੋਂ ਐਂਟਰੀ ਕਰਨ ਦੀ ਤਿਆਰੀ ਹੈ ਤੇ ਇੱਕ ਵਾਰ ਫਿਰ ਤੋਂ ਲੋਕਾਂ ਦੇ ਵਿੱਚ ਵਿਚਰਦੇ ਹੋਏ ਨਜ਼ਰ ਆ ਰਹੇ ਨੇ ਤੇ ਨਵਜੋਤ ਸਿੰਘ ਸਿੱਧੂ ਤੋਂ ਵੀ ਉਮੀਦ ਕੀਤੀ ਜਾ ਰਹੀ ਹੈ ਕਿ ਉਹ ਵੀ ਜਲਦ ਹੀ ਲੋਕਾਂ ਦੇ ਵਿੱਚ ਵਿਚਰਦੇ ਹੋਏ ਨਜ਼ਰ ਆਉਣਗੇ ਤੇ ਨਵਜੋਤ ਕੌਰ ਸਿੱਧੂ ਦੇ ਲਈ ਚੋਣ ਪ੍ਰਚਾਰ ਕਰਦੇ ਹੋਏ ਵੀ ਨਜ਼ਰ ਆ ਸਕਦੇ ਨੇ ਨਵਜੋਤ ਸਿੰਘ ਸਿੱਧੂ। ਫਿਲਹਾਲ ਇਹ ਵੱਡੀ ਖਬਰ ਹੈ, ਨਵਜੋਤ ਕੌਰ ਸਿੱਧੂ ਨੇ ਇੱਕ ਵਾਰ ਫਿਰ ਤੋਂ 2027 ਦੀਆਂ ਵਿਧਾਨ ਸਭਾ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ ਹੈ।
ਹਾਂਜੀ ਮੈਮ, ਲੁਧਿਆਣਾ ਜਿਮਨੀ ਚੋਣ ਬਾਰੇ ਕੀ ਕਹਿਣਾ ਚਾਹੋਗੇ? ਕੀ ਲੱਗਦਾ ਇਸ ਵਾਰੀ ਨਵਜੋਤ ਸਿੰਘ ਸਿੱਧੂ ਦਾ ਨਾਮ ਵੀ ਉਹਨਾਂ ਨੇ ਲਿਸਟ ਵਿੱਚੋਂ ਕੱਟਤਾ, ਕੈਂਸਲ ਕਰਤਾ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਨਵਜੋਤ ਸਿੰਘ ਸਿੱਧੂ ਆਪਣੇ ਪ੍ਰੋਫੈਸ਼ਨ 'ਚ ਬਿਜ਼ੀ ਹੈ ਤੇ ਉਹ ਉਹਨਾਂ ਦੇ ਲੈਵਲ ਦੀ ਗੱਲ ਹੈ। ਉਹਨਾਂ ਦੀ ਆਪਸ ਹਾਈ ਕਮਾਂਡ ਨਾਲ ਕੀ ਗੱਲ ਹੋ ਰਹੀ ਹੈ, ਮੈਨੂੰ ਉਹਦੇ ਬਾਰੇ ਕੁਝ ਨਹੀਂ ਪਤਾ। ਮੈਂ ਜ਼ਰੂਰ ਜਾਊਂਗੀ। ਮਤਲਬ ਮੈਨੂੰ ਰਾਣਾ ਗੁਰਜੀਤ ਜੀ ਨੇ ਵੀ ਫੋਨ ਕੀਤਾ ਸੀਗਾ, ਐਮਪੀ ਔਜਲਾ ਜੀ ਨੇ ਵੀ ਕਿਹਾ ਸੀਗਾ, ਤਾਂ ਮੈਂ ਜ਼ਰੂਰ ਉੱਥੇ ਪਹੁੰਚੂੰਗੀ 2-3 ਦਿਨ ਆਪਣੀ ਡਿਊਟੀ ਲਗਾਉਣ। ਮੇਰੀ ਪੂਰੀ ਟੀਮ ਨਾਲ ਜਾਊਗੀ, ਕਿਉਂਕਿ ਜਿਹੜਾ ਵੀ ਕਾਂਗਰਸ ਦਾ ਕੈਂਡੀਡੇਟ ਹੈ, ਅਸੀਂ ਉਹਨੂੰ ਸਪੋਰਟ ਕਰਾਂਗੇ।
ਕੀ ਲੱਗਦਾ ਹੈ ਇਸ ਵਾਰੀ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ Punjab ਦੇ ਵਿੱਚ, ਕੀ ਲੱਗਦਾ ਕਿ ਫਾਇਦਾ ਮਿਲੇਗਾ?
ਦੇਖੋ, ਫਾਇਦਾ ਇੰਡੀਵਿਜੂਅਲ ਕੈਂਡੀਡੇਟ ਦਾ ਵੀ ਉੱਥੇ ਫਰਕ ਪੈਂਦਾ ਹੈ। ਹੁਣ ਮੈਨੂੰ ਉੱਥੇ ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਹੈ, ਉਹਨੇ ਕਿਵੇਂ ਪਰਫਾਰਮ ਕੀਤਾ ਹੈ, ਉਹਦਾ ਪਰਫਾਰਮੈਂਸ ਫਰਕ ਪਾ ਸਕਦੀ ਹੈ, ਠੀਕ ਹੈ ਨਾ? ਪਰ ਅਦਰਵਾਈਜ਼ ਜੇ ਤੁਸੀਂ ਆਲ ਓਵਰ Punjab ਦੇਖੋ ਤਾਂ ਐਜ਼ ਸੱਚ ਆਮ ਆਦਮੀ ਪਾਰਟੀ ਦੀ ਵੇਵ ਟੋਟਲੀ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਖਤਮ ਹੋ ਚੁੱਕੀ ਹੈ, ਕਿਉਂਕਿ ਸਰਕਾਰ ਅੱਛੀ ਜਾਂ ਬੁਰੀ ਚਲਾਨੀ ਤਾਂ ਹੋਰ ਗੱਲ ਹੈ, ਸਰਕਾਰ ਚੱਲੀ ਹੀ ਨਹੀਂ। ਜੋ ਜੋ ਉਹਨਾਂ ਨੇ ਪ੍ਰੋਮਿਸ ਕੀਤੇ, ਤੁਸੀਂ ਆਪ ਖੋਲ ਕੇ ਦੇਖ ਲਓ ਕੀ ਪੂਰੇ ਹੋ ਗਏ, ਕਿੱਥੇ ਪੂਰੇ ਹੋ ਗਏ, ਲੋਕ ਜਾ ਰਹੇ ਹੈ ਬਾਹਰ, ਕੀ ਫਰਕ ਕੀ ਪਿਆ? ਮਤਲਬ 1 ਰੁਪਈਆ ਮੇਰੇ ਅੰਮ੍ਰਿਤਸਰ ਈਸਟ 'ਚ ਲੱਗਿਆ ਹੋਵੇ, ਮੈਨੂੰ ਦਿਖਾ ਦਿਓ। ਮੇਰੇ ਉਦਘਾਟਨ 'ਚ ਇੱਕ ਅੱਧਾ ਕੋਈ ਕੀਤਾ ਹੋਣਾ ਤਾਂ ਕੀਤਾ ਹੋਣਾ, ਲੋਕਾਂ ਨੂੰ ਉਹਦੀ ਸ਼ਕਲ ਵੀ ਨਹੀਂ ਪਤਾ ਕਿ ਨਵੀਂ ਐਮਐਲਏ ਕੌਣ ਹੈ। ਸੋ ਇਹੀ ਜਿਹੜਾ ਹਾਲਤ ਹੈ, ਇਹ ਸਾਰੇ ਹਲਕਿਆਂ 'ਚ ਹੈ। ਹੁਣ ਜਿੱਥੇ ਐਮਐਲਏ ਮਿਲਿਆ ਹੀ ਨਹੀਂ, ਉਹਨੂੰ ਪਤਾ ਹੀ ਨਹੀਂ ਕਹਿਣਾ ਕਿਹਨੂੰ ਹੈ। ਉਹ ਆਪ ਪੁੱਛ ਰਹੀ ਹੈ ਵੀ ਅੱਛਾ ਵੀ ਜਿਵੇਂ ਪੁਲਿਸ ਨੂੰ ਕਿਵੇਂ ਫੋਨ ਕਰਨਾ ਹੈ, ਫਿਰ ਅਗਲੇ ਬੰਦੇ ਵੀ ਨਹੀਂ ਰਿਗਾਰਡ ਕਰਦੇ। ਜਦੋਂ ਇਹਨਾਂ ਨੇ ਵੇਵ ਚਲਾਈ ਤਾਂ ਇਹਨਾਂ ਨੇ ਇਹ ਆਮ ਬੰਦੇ ਕਹਿ ਕਹਿ ਕੇ ਸਾਰਿਆਂ ਨੂੰ ਚੁੱਕ ਲਿਆ। ਦੇਖੋ, ਚੁੱਕਣਾ ਬੜਾ ਚੰਗਾ ਹੈ, ਠੀਕ ਹੈ, ਪਰ ਇਹ ਤਾਂ ਸੋਚੋ ਵੀ ਉਹਦੇ ਅੱਗੇ ਜਾ ਕੇ ਉਹਨੇ ਡਿਪਟੀ ਕਮਿਸ਼ਨਰ ਨੂੰ ਫੇਸ ਕਰਨਾ ਹੈ, ਆਈਪੀਐਸ ਅਫਸਰ ਨੂੰ ਫੇਸ ਕਰਨਾ ਹੈ, ਐਸਐਸਪੀ ਨੂੰ ਫੇਸ ਕਰਨਾ ਹੈ। ਉੱਤੇ ਯੂਨੀਅਨ ਮਿਨਿਸਟਰ ਕੋਲ ਮੇਰੀਆਂ ਫਾਈਲਾਂ ਪਈਆਂ ਸੀ, ਹਰ ਸਟੇਟ ਮਿਨਿਸਟਰ ਕੋਲ, ਮੈਂ ਆਪ ਸੀਪੀਐਸ ਸੀ, ਹਰ ਸਟੇਟ ਮਿਨਿਸਟਰ ਕੋਲ ਮੇਰੀ ਫਾਈਲ ਪਈ ਸੀ। ਉਹਨਾਂ ਨੂੰ ਕਿਵੇਂ ਮਨਾਉਣਾ, ਸਮਝਾਉਣਾ, ਯੂਨੀਅਨ ਮਿਨਿਸਟਰਸ ਨੂੰ ਸਮਝਾਉਣਾ, ਜਦੋਂ ਕਿ ਦੂਜੀ ਪਾਰਟੀ ਉੱਤੇ ਸੀ। BJP ਦੇ ਹਰ ਯੂਨੀਅਨ ਮਿਨਿਸਟਰ ਕੋਲ ਮੈਂ ਗਈ ਹੁੰਦੀ ਹਾਂ, ਚਾਹੇ ਮੈਂ ਵੱਲੇ ਦੀ ਡਿਵੈਲਪਮੈਂਟ ਲਈ ਗਈ, ਚਾਹੇ ਮੈਂ ਚੌਂਕਾਂ ਲਈ ਅਸੀਂ ਗਏ, ਆ ਗਏ, ਜਿਹੜੇ ਫਲਾਈਓਵਰਸ ਬਣਾਏ ਉਹਦੇ ਲਈ ਗਏ। ਜੋੜਾ ਫਾਟਕ ਬਣ ਸਕਦਾ ਸੀ, ਸਾਰੇ ਕਹਿੰਦੇ ਨਹੀਂ ਬਣ ਗਿਆ ਨਾ। ਸੋ ਹਿੰਮਤ ਕੀਤੀ, ਲੋਕਾਂ ਨੂੰ ਨਾਲ ਲਿਆ ਤੇ ਹਰ ਇੱਕ ਨੂੰ ਐਟਲੀਸਟ ਪਹਿਚਾਣ ਤਾਂ ਸੀ ਲੀਡਰਾਂ ਦੀ, ਜ਼ਰੂਰਤ ਤਾਂ ਰੱਖਦੇ ਸੀ, ਐਟਲੀਸਟ ਕੋਈ ਖੜਾ ਤਾਂ ਹੁੰਦਾ ਸੀ ਜਾ ਕੇ। ਹੁਣ ਤਾਂ ਉਹਨਾਂ ਦੀ ਹਿੰਮਤ ਹੀ ਨਹੀਂ ਵੀ ਉਹ ਅੱਗੇ ਬੋਲ ਪੈਣ ਉਹਨਾਂ ਦੇ ਜਾ ਕੇ।
ਸਰਕਾਰ ਦੀ ਕਾਰਜਕਾਰੀ ਨੂੰ ਕਿਵੇਂ ਦੇਖਦੇ ਹੋ, ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਲੱਗਾ ਤੇ ਦੂਸਰੇ ਪਾਸੇ ਬਠਿੰਡੇ ਦੇ ਵਿੱਚ ਪੋਸਟਰ ਲਾਏ ਆ ਕਿ ਸਾਡਾ ਪਿੰਡ ਵਿਕਾਊ ਹੈ, ਇੱਥੇ ਨਸ਼ਾ ਬੜਾ ਵਿਕਦਾ?
ਮੈਂ ਇਹ ਕਹਿ, ਜਦੋਂ ਤੱਕ ਵੱਡੀ ਮੱਛੀਆਂ ਨੂੰ ਨਹੀਂ ਫੜਦੇ, ਛੋਟੇ ਛੋਟੀ ਪੁੜੀਆਂ ਵਾਲਿਆਂ ਨੂੰ ਕੀ ਕਰੋਗੇ? ਇੰਨਾ ਇੰਨਾ ਬੱਚਾ, ਛੋਟਾ ਛੋਟਾ ਬੱਚਾ ਵੀ ਮਾਂ-ਬਾਪ ਨੇ ਇਹੋ ਜਿਹੀਆਂ ਜਗ੍ਹਾ ਹੈ ਜਿੱਥੇ ਰੂਟ ਬਣਾਇਆ ਹੋਇਆ, ਜਰਾਬਾਂ ਦੇ ਵਿੱਚ ਪਾ ਕੇ ਅੱਗੇ ਨਸ਼ਾ ਦੇ ਰਹੇ ਹੈ। ਉਹਨਾਂ ਨੂੰ ਪਤਾ ਨਹੀਂ ਕੀ ਹੈ, ਉਹਨਾਂ ਨੂੰ ਪਤਾ ਇਹ ਚੀਜ਼ ਹੈ ਕੁਛ, ਇਹਦੇ 'ਚ ਦੇਈਦੀ ਹੈ ਤਾਂ ਪੈਸੇ ਮਿਲਦੇ ਹੈ। ਤੇ ਜਦੋਂ ਤੱਕ ਤੁਸੀਂ ਨੌਕਰੀਆਂ ਨਹੀਂ ਲਾਉਂਦੇ, ਜਦ ਤੱਕ ਬੰਦੇ ਨੂੰ ਇਹ ਨਹੀਂ ਹੁੰਦਾ ਕਿ ਜਦੋਂ ਮੈਂ ਸਵੇਰੇ ਸੌਂ ਕੇ ਉੱਠਾਂ, ਮੈਂ ਤਿਆਰ ਹੋ ਕੇ 9 ਵਜੇ ਆਪਣੇ ਕੰਮ ਤੇ ਜਾਣਾ ਹੈ, ਉਹ ਜਾਂ ਡਿਪਰੈਸ਼ਨ 'ਚ ਜਾਊਗਾ ਜਾਂ ਉਹਦੇ ਘਰ ਵਾਲੇ ਵੀ ਉਹਨੂੰ ਗਾਲਾਂ ਕੱਢਦੇ ਆ ਵੀ ਤੂੰ ਵਿਹਲਾ, ਤੂੰ ਕਿਹੜੇ ਕੰਮ ਦਾ ਹੈ ਨਾ। ਇਹ ਘਰ ਵਾਲਿਆਂ ਦਾ ਵੀ ਕਸੂਰ ਹੈ ਵਿੱਚ ਹੀ, ਵੀ ਉਹ ਇਹ ਵੀ ਨਹੀਂ ਦੇਖਦੇ, ਨਾਲ ਜਾਓ ਵੀ ਇੰਟਰਵਿਊ ਦਿੰਦਾ ਤੁਹਾਡਾ ਬੱਚਾ, ਦੇਖੋ ਵੀ ਉਹਦੀ ਸਿਲੈਕਸ਼ਨ ਕਿਤੇ ਹੁੰਦਾ। ਪਹਿਲਾਂ ਜਦੋਂ ਤੁਸੀਂ ਪੜ੍ਹਾਈ ਕਰਾਉਂਦੇ ਹੋ ਬੱਚਿਆਂ ਨੂੰ, ਤੁਸੀਂ ਉਦੋਂ ਧਿਆਨ ਕਿਉਂ ਨਹੀਂ ਦਿੱਤਾ ਵੀ ਚੰਗੇ ਨੰਬਰ ਲੈਂਦਾ, ਪੜ੍ਹਾਈ ਕਰਦਾ ਹੈ ਨਾ? ਫਿਰ ਨੌਕਰੀ ਲਈ ਨਾਲ ਜਾਓ ਤਾਂ ਤੁਹਾਨੂੰ ਪਤਾ ਚੱਲੇ ਕਿੰਨੀ ਔਖੀ ਨੌਕਰੀ ਮਿਲਦੀ ਹੈ। ਸਰਕਾਰ ਨੌਕਰੀਆਂ ਦਊਗੀ ਤਾਂ ਲੈਣਗੇ, ਤਾਂ ਫਿਰ ਉਹਨਾਂ ਕੋਲ ਆਪਸ਼ਨ ਹੀ ਨਹੀਂ ਕੋਈ ਰਹਿੰਦੀ, ਕਿਉਂਕਿ ਬੰਦਾ ਡਿਪਰੈਸ ਹੋ ਕੇ ਡਿਪਰੈਸ਼ਨ ਦੇ ਵਿੱਚ ਜਾਂ ਤਾਂ ਸਾਈਕੈਟ੍ਰਿਸਟ ਕੋਲ ਜਾਂਦਾ, ਉੱਥੇ ਉਹ ਸੋਚਦਾ ਕਿ ਸ਼ਾਇਦ ਇਕੱਲੇ ਪਾਗਲ ਹੀ ਜਾਂਦੇ ਹੈ, ਉਹਨੂੰ ਇਹ ਨਹੀਂ ਪਤਾ ਮੈਂ ਠੀਕ ਹੋ ਸਕਦਾ।
ਐਮਐਲਏ ਦੀ ਚੋਣ ਲੜੋਗੇ 2027 ਦੇ ਵਿੱਚ?
100% ਲੜੂੰਗੀ, ਉਹਦੀ ਹੀ ਤਿਆਰੀ ਕਰ ਰਹੀ ਹਾਂ। ਜੇ ਪਾਰਟੀ ਟਿਕਟ ਦਊਗੀ ਤੇ ਸਮਝੂਗੀ ਕਿ ਪਿਛਲਾ ਇਤਿਹਾਸ ਦੇਖੂਗੀ ਕਿ 2004 ਤੋਂ ਇਸ ਹਲਕੇ 'ਚ ਕੌਣ ਕੰਮ ਕਰ ਰਿਹਾ ਤੇ ਕਿੰਨੇ ਕੰਮ ਕਰਾਏ ਹੈ, ਤੇ ਅੰਮ੍ਰਿਤਸਰ ਈਸਟ ਕੀ ਸੀ, ਤੇ ਜਦੋਂ ਮੈਂ ਲੜੀ ਸੀ, ਚਾਹੇ ਦੂਜੀ ਪਾਰਟੀ ਤੋਂ, ਪਰ ਸੈਕੰਡ ਹਾਈਐਸਟ ਮਾਰਜਨ ਤੇ Punjab ਤੋਂ ਜਿੱਤੀ ਸੀ। ਤੇ ਮੇਰੇ ਤੋਂ ਬਾਅਦ ਵੀ ਨਵਜੋਤ ਨੇ ਕਿੰਨਾ ਕੁ, ਕਿੰਨੇ ਬੰਦੇ ਉਹਨਾਂ ਦੇ ਖਿਲਾਫ ਗਏ, ਤਾਂ ਵੀ ਸਿਰਫ 6000 ਤੇ ਹਾਰੇ। ਮਤਲਬ ਕੀ ਕੁਝ ਨਹੀਂ ਹੋਇਆ, ਮਰੇ ਹੋਏ ਬੰਦਿਆਂ ਦੀਆਂ ਵੋਟਾਂ ਪਈਆਂ, ਪੈਸਾ ਸੁੱਟਿਆ ਗਿਆ ਬੋਰੀਆਂ 'ਚ, ਤਾਂ ਵੀ 3000 ਵੋਟ ਕੀ ਹੁੰਦੀ ਹੈ? ਐਂਡ ਉਹ ਵੀ ਪਿਛਲੇ ਹਫਤੇ 3 ਦਿਨ ਲਈ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਜੀ ਆ ਗਏ ਸੀਗੇ, ਤਾਂ ਉਹਨਾਂ ਨੂੰ ਜਾਣਾ ਪੈ ਗਿਆ, 36 ਰੈਲੀਆਂ ਕੈਂਸਲ ਹੋ ਗਈਆਂ, ਲੋਕ ਨਾਰਾਜ਼ ਹੋ ਗਏ। ਨਹੀਂ ਤਾਂ ਅਸੀਂ ਪਿਛਲੀ ਵਾਰ ਦੇ ਵੀ ਜਿੱਤੇ ਹੋਏ ਸੀਗੇ।